ਹੋਰ ਉੱਚ ਅਧਿਕਾਰੀ ਜਿਹੜੇ ਪ੍ਰਸ਼ਾਸਨ ਦੇ ਪੁੱਜੇ ਹੋਏ ਆ, ਉਹ ਖੇਡ ਮੈਦਾਨ ਦੇ ਵਿੱਚ ਆਉਣਗੇ। ਅੱਜ ਬਾਬੇ ਮੋਹਨ ਸਿੰਘ ਦੇ ਪੋਤੇ ਦਾ ਗੱਡੀ ਨਾ ਮਾਨ, ਬਾਬਾ ਮੋਹਨ ਸਿੰਘ ਵੀ ਨਾਲ ਆਇਆ ਹੋਇਆ ਮੇਰੇ ਵੀਰੋ। ਬਾਬਾ ਜੀ ਮੁਬਾਰਕਬਾਦ ਹੈ, ਪੋਤਿਆਂ ਨੇ ਨਾਂ ਕੱਢਦਾ ਪੂਰੀ ਦੁਨੀਆ ਦੇ ਵਿੱਚ। ਸਰਦਾਰ ਮੋਹਨ ਸਿੰਘ ਜੀ ਇਸ ਵੇਲੇ, ਲੈ ਵੀ ਸੇਵਕਾ ਦਿਖਾ ਦੁਨੀਆ ਨੂੰ, ਆਹ ਹੈ ਬਾਬਾ ਮੋਹਨ ਸਿੰਘ ਜਿਹਦੇ ਪੋਤਿਆਂ ਨੇ ਅੱਜ ਵਰਲਡ ਦੇ ਵਿੱਚ ਨਾਂ ਪੈਦਾ ਕਰ ਦਿੱਤਾ ਹੈ। ਔਰ ਦਾਦੇ ਨੂੰ ਕਿੰਨੀ ਖੁਸ਼ੀ ਹੋਵੇਗੀ, ਇੱਕ ਵਾਰੀ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਇਹ ਤੁਹਾਡੀ ਕਮਾਈ ਹੈ, ਤੁਹਾਡੀ ਸੇਵਾ ਬਜ਼ੁਰਗਾਂ ਦੀ। ਸੰਤ ਬਾਬਾ ਬਲਵੀਰ ਸਿੰਘ ਜੀ ਮਹਾਂਪੁਰਸ਼ ਅਚੇਚੇ ਤੌਰ ਤੇ ਆਏ ਨੇ। ਖੱਕ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਹੁਣ ਵੱਡੀ ਗੱਡੀ, ਆਪਾਂ ਇੱਧਰ ਗੱਡੀ ਦੇ ਲਾਗੇ ਆ ਜਾਈਏ ਸਾਰੀ ਸੰਗਤ। ਆ ਵੀ ਪਿੰਦੂ ਬੰਟੀ ਟਿੱਬੇ ਵਾਲਾ ਆਵੇਗਾ ਨਾਲ, ਸਮੁੱਚੇ ਸੀਚੇਵਾਲ ਦੇ ਖਿਡਾਰੀ ਮੀਕਾ ਢਿੱਲੋਂ ਜੀ, ਸਾਰੀਆਂ ਸ਼ਖਸੀਅਤਾਂ ਨਾਲ ਆਉਣਗੀਆਂ। ਉਸਤਾਦ ਜੀ ਕਰਿਓ ਆਪਣੇ ਅੰਦਾਜ਼ ਦੇ ਵਿੱਚ ਗੱਲ, ਅੱਜ ਵੱਡੇ ਪੱਧਰ ਤੇ ਮਾਨ ਸਨਮਾਨ।
ਵਾਕਈ ਅਮਨ ਜੀ, ਜਿੱਡਾ ਵੱਡਾ ਮਾਨ ਸਨਮਾਨ ਹੈ, ਓਡੀਆਂ ਵੱਡੀਆਂ ਸ਼ਖਸੀਅਤਾਂ ਅੱਜ ਸਾਡੇ ਵਿਚਕਾਰ ਹਾਜ਼ਰ ਨੇ। ਦੇਖੋ, ਜਿੱਥੇ ਐਸਐਸਪੀ ਸਾਹਿਬ ਆਏ ਨੇ ਔਰ ਮੈਡਮ ਬਾਠ ਜੀ ਆਏ ਨੇ, ਉੱਥੇ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵੀ ਆਏ ਨੇ, ਬਰਾੜ ਸਾਹਿਬ ਆਏ ਨੇ ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਮੈਂਬਰ। ਸੋ ਸੀਚੇਵਾਲ ਜਿਵੇਂ ਸੰਤਾਂ ਨੇ ਮਸ਼ਹੂਰ ਕਰ ਦਿੱਤਾ ਹੈ, ਉਪਿੰਦਰ ਸਿੰਘ ਨੰਦਾ ਨੇ ਇੱਕ ਘਾਹ ਦੀ ਖੋਜ ਕੀਤੀ। ਉਹਨੇ ਕਿਹਾ ਵੀ ਇਹ ਸੱਤਰ ਪਰਸੈਂਟ ਘਾਹ ਜਿਹੜਾ ਪਾਣੀ ਘੱਟ ਸੋਖਦਾ ਹੈ, ਤੇ ਉਹਨਾਂ ਨੇ ਨਾਂ ਹੀ ਉਸ ਘਾਹ ਦਾ ਸੀਚੇਵਾਲ ਰੱਖ ਦਿੱਤਾ ਹੈ। ਅਬ ਬਾਬਾ ਮੋਹਨ ਸਿੰਘ ਜੀ ਹੁਣ ਉਹਨਾਂ ਦਾ ਜਿਉਣਾ ਜਿਹੜਾ ਹੈ ਉਹ ਖੁਸ਼ੀਆਂ ਨਾਲ ਭਰ ਛੱਡਿਆ ਹੈ, ਔਰ ਬਾਬੇ ਨੂੰ ਅੱਜ ਜਿੰਨੀ ਖੁਸ਼ੀ ਹੈ, ਔਰ ਬਾਬਾ ਜੀ ਨੂੰ ਸੰਤ ਜੀ ਮਹਾਤਮਾ ਲੋਕ ਕਹਿੰਦੇ ਆ ਵੀ ਤੁਸੀਂ ਸਰਦਾਰ ਮੋਹਨ ਸਿੰਘ ਜੀ ਚਾਬੀਆਂ ਫੜਾਓ ਆਪਣੇ ਪੋਤੇ ਨੂੰ। ਬਾਬਾ ਜੀ ਉਹਨਾਂ ਦਾ ਆਸ਼ੀਰਵਾਦ ਹੈ।
ਬੋਲੇ ਸੋ ਨਿਹਾਲ।
ਵਾਹ ਵੀ ਵਾਹ। ਲੈ ਵੀ ਪਿੰਦੂ, ਲੈ ਵੀ ਪਿੰਦੂ, ਪਿੰਦੂ ਪੁੱਤਰਾ, ਤੂੰ ਵਾਹਿਗੁਰੂ ਨੂੰ ਚਾਬੀਆਂ ਫੜਾ ਬੜੇ ਭਰਾ ਨੂੰ। ਆ ਤੇਰੇ ਤੇਰੇ ਅਗਵਾਈ ਸਦਕਾ, ਸੰਤਾਂ ਦੇ ਆਸ਼ੀਰਵਾਦ ਸਦਕਾ ਹੈ ਤੇ ਬਾਬਾ ਮੋਹਨ ਸਿੰਘ ਦੇ ਪਰਿਵਾਰ ਨੇ ਨਾ ਯੋਧਿਆਂ ਨੂੰ ਤਰਾਸ਼ਿਆ ਹੈ, ਜਿਹੜੇ ਹੀਰੇ ਐ ਨੇ।
ਮੇਰੇ ਵੀਰੋ, ਵੱਡੀ ਸਪੋਰਟ ਹੈ ਨਾਲ ਸਾਰੇ ਖਿਡਾਰੀਆਂ ਦੀ, ਬੁੱਗੇ ਮੱਲੀਆਂ ਦੀ। ਬੇ ਪਲੰਟੀ ਬਹੁਤ ਵੱਡਾ ਨਾਂ ਬਣ ਗਿਆ ਵਰਲਡ ਦੇ ਵਿੱਚ। ਅੱਜ ਮਾਨ ਸਨਮਾਨ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਦਾਦੇ ਦਾ ਕਿੱਡਾ ਮਾਣ ਵੱਧਦਾ ਹੈ, ਉਮਰ ਵੱਧ ਜਾਂਦੀ ਬਜ਼ੁਰਗਾਂ ਦੀ ਜਦ ਪੋਤੇ ਐਡਾ ਵੱਡਾ ਮਾਣ ਪ੍ਰਾਪਤ ਕਰ ਲੈਣ। ਤੇ ਸਭ ਤੋਂ ਵੱਡਾ ਭਾਗਾਂ ਵਾਲਾ ਸਮਾਂ ਇਹ ਹੈ ਵੀ ਸੰਤ ਬਾਬਾ ਬਲਵੀਰ ਸਿੰਘ ਜੀ ਮਹਾਂਪੁਰਸ਼ ਅੱਜ ਆਪ ਗੱਡੀ ਚਲਾ ਰਹੇ ਹੈ, ਆਪ ਗੱਡੀ ਚਲਾ ਰਹੇ ਹੈ। ਗੁਰਵੀਰ ਸਿੰਘ ਜੀ ਕੋਚ ਸਾਹਿਬ ਨਾਲ ਨੇ, ਐਸਐਸਪੀ ਸਾਹਿਬ ਖੱਕ ਸਾਹਿਬ ਦਾ, ਮੈਡਮ ਬਾੜ ਜੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪੰਜਾਬ ਪੁਲਿਸ ਦੇ ਵੱਡੇ ਆਫੀਸਰ ਅੱਜ ਵੱਡੇ ਪੱਧਰ ਤੇ ਮਾਨ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ।